ਮਿੰਟੂ ਜੀ, ਪਹਿਲਾਂ ਬੀਬੀ ਦਲੇਰ ਕੌਰ ਹੋਰਾਂ ਦੇ ਮਸਲੇ ਤੇ ਗੱਲ ਜ਼ਰੂਰ ਕਰੀਏ। ਉਹ ਕਹਿੰਦੇ ਕਿ ਸਟੇਜ ਤੇ ਜਿਹੜਾ ਕਿ ਸਿੱਧਾ ਲੋਕ ਵਿਰੋਧ ਕਰ ਰਹੇ ਆ ਉਹਨਾਂ ਦਾ, ਤੇ ਉਸ ਤੋਂ ਬਾਅਦ ਉਹਨਾਂ ਨੇ ਇੱਕ ਲਾਈਵ ਹੋ ਕੇ ਫੇਸਬੁੱਕ ਤੇ ਪੋਸਟ ਵੀ ਪਾਈ ਜਿਹਦੇ ਵਿੱਚ ਉਹ ਰੋ ਵੀ ਰਹੇ ਨੇ ਤੇ ਨਾਲੇ ਆਪ ਦਾ ਜਿਹੜਾ ਇਤਰਾਜ਼ ਵੀ ਜਤਾ ਰਹੇ ਨੇ ਤੇ ਨਾਲੇ ਕਹਿ ਰਹੇ ਕਿ ਬਈ ਕਮਜ਼ੋਰ ਨਹੀਂ ਸਮਝਣਾ ਮੈਨੂੰ। ਇਹ ਮਸਲਾ ਕੀ ਹੈ ਮਿੰਟੂ ਜੀ, ਵਿਰੋਧ ਕਿਉਂ ਹੋਇਆ ਤੇ ਕਿਉਂ ਇਹ ਇੱਥੋਂ ਤੱਕ ਗੱਲ ਆਈ ਹੈ?
ਪਹਿਲੀ ਗੱਲ ਮੈਂ ਇੱਥੋਂ ਹੀ ਸ਼ੁਰੂ ਕਰਦਾ ਸਾਹਿਬ, ਤੁਸੀਂ ਪ੍ਰਚਾਰਕ ਹੋ ਸਟੇਜ ਤੋਂ ਤੇ ਤੁਸੀਂ ਜੋਸ਼ ਭਰਦੇ ਹੋ ਲੋਕਾਂ 'ਚ,
ਹੂੰ।
ਆਹ ਕਰ ਦਿਆਂਗੇ, ਉਹ ਕਰ ਦਿਆਂਗੇ, ਸਾਡੇ ਵੱਡੇ ਵਡੇਰਿਆਂ ਨੇ ਆਹ ਕੀਤਾ, ਸਾਡੇ ਗੁਰੂ ਸਾਹਿਬਾਨ ਦਾ ਤੁਸੀਂ ਇਤਿਹਾਸ ਲੋਕਾਂ ਤੱਕ ਪਹੁੰਚਾਉਂਦੇ ਹੋ।
ਜੀ ਜੀ ਜੀ, ਚੜ੍ਹਦੀ ਕਲਾ ਵਾਲਾ ਹੀ ਹੈ ਸਾਰਾ।
ਮੈਂ ਗਿਆਨੀ ਹਰਪ੍ਰੀਤ ਸਿੰਘ ਦੇ ਗਲੇਡੂਆਂ ਵੇਲੇ ਵੀ ਇਹ ਗੱਲ ਕਹੀ ਸੀ, ਤੁਹਾਨੂੰ ਯਾਦ ਹੈ ਨਾ, ਕਿ ਸਰ ਤੁਸੀਂ ਜਥੇਦਾਰ ਹੋ, ਠੀਕ ਹੈ, ਦੁੱਖ ਪਹੁੰਚਦਾ, ਠੇਸ ਪਹੁੰਚਦੀ ਹੈ, ਪਰ ਆਹ ਕੀ ਪੇਸ਼ ਕਰਦੇ ਹੋ ਤੁਸੀਂ ਯਾਰ?
ਮੈਨੂੰ ਯਾਦ ਹੈ ਮੈਨੂੰ। ਹੂੰ। ਹੂੰ।
ਵੀ ਫਿਰ ਇਹਦਾ ਮਤਲਬ ਹੈ ਕਿ ਤੁਹਾਡੇ ਨਾਲੋਂ ਅਸੀਂ ਕਰੜੇ ਹਾਂ ਜਿਹੜੀ ਇਹ ਟਰੋਲਿੰਗ 10 ਸਾਲਾਂ ਤੋਂ ਸਹਿ ਰਹੇ ਹਾਂ।
ਜੀ।
ਸਰ ਮੈਂ ਆਪਦਾ ਪਰਸਨਲ ਦੱਸਾਂ ਤੇ ਮੇਰੇ ਤੇ ਘਰਦਿਆਂ ਨੇ ਵੀ ਇਹ ਸਭ ਕੁਝ ਬਰਦਾਸ਼ਤ ਕਰਨਾ ਸਿੱਖ ਲਿਆ।
ਹੂੰ।
ਹੋ ਸਕਦਾ ਕੱਲ੍ਹ ਨੂੰ ਤੁਸੀਂ ਵੀ ਅੱਗੇ ਜਾਓਗੇ ਤਾਂ ਤੁਹਾਡੇ ਘਰਦਿਆਂ ਨੂੰ ਵੀ ਮਾਜ਼ਨਾ ਵੱਡਾ ਰੱਖਣਾ ਪਵੇਗਾ ਸਾਹਿਬ।
ਹੂੰ। ਜੀ।
ਉੱਥੇ ਉੱਠ ਕੇ ਜਿਹੜੇ ਬੰਦਾ ਜਿਹਨੂੰ ਸ਼ਾਇਦ ਘਰੇ ਵੀ ਇੱਜ਼ਤ ਨਾਲ ਰੋਟੀ ਨਹੀਂ ਮਿਲਦੀ, ਉਹ ਤੁਹਾਨੂੰ ਗਾਲ ਕੱਢ ਜਾਂਦਾ ਕਮੈਂਟ 'ਚ।
ਹੂੰ।
ਸਰ ਖੂਨ ਖੌਲਦਾ ਹੈ, ਐਸੀ ਗੱਲ ਨਹੀਂ ਹੈਗੀ।
ਸੱਚ ਹੈ, ਬਹੁਤ ਕੁਝ ਦੇਖਣਾ ਮੈਂ ਸਮਝਣਾ ਪੈਂਦਾ। ਹੂੰ।
ਠੀਕ ਆ, ਚਲੋ ਸਮੇਂ ਨੇ ਬਹੁਤ ਕੁਝ ਹੁਣ ਬਦਲ ਦਿੱਤਾ, ਖੂਨ ਖੌਲਦਾ, ਖੂਨ ਖੌਲਦਾ ਜਦੋਂ ਆ ਕੇ ਤੁਹਾਡੀ ਮਾਂ ਪ੍ਰਤੀ, ਤੁਹਾਡੀ ਭੈਣ ਪ੍ਰਤੀ, ਤੁਹਾਡੀ ਧੀ ਪ੍ਰਤੀ ਬੋਲਿਆ ਜਾਂਦਾ, ਠੀਕ ਹੈ।
ਜੀ। ਹੂੰ।
ਪਰ ਕੀ ਗੱਲ ਹੈ ਵੀ ਹੁਣ ਹਰੇਕ ਕਮੈਂਟ ਤੇ ਲਾਈਵ ਆ ਜਾਈਏ, ਸਾਨੂੰ ਗਾਲਾਂ ਨਾ ਕੱਢੋ, ਮੈਨੂੰ ਫਲਾਣਾ ਗਾਲਾਂ ਕੱਢਦਾ।
ਹੂੰ। ਜੀ ਜੀ।
ਯਾਰ ਜਨਤਾ ਵੇਖਦੀ ਹੈ, ਠੀਕ ਆ, ਤੁਹਾਨੂੰ ਗਾਲਾਂ ਕੋਈ ਕੱਢ ਰਿਹਾ ਨਜਾਇਜ਼, ਕੋਈ ਗੱਲ ਨਹੀਂ ਹੈ, ਆਪਦੀ ਗੰਦੀ ਜ਼ੁਬਾਨ ਕਰੀ ਜਾਂਦਾ, ਕਰੀ ਜਾਣ ਦਿਓ ਉਹਨੂੰ ਆਪਦੇ, ਠੀਕ ਹੈ।
ਹੂੰ।
ਤੁਹਾਡੇ ਕੋਲ ਆਪਸ਼ਨ ਹੈ, ਜਦੋਂ ਤੁਹਾਡੇ ਕੋਈ ਆ ਕੇ ਕਰੇਗਾ। ਮੈਂ ਕਦੇ ਵੀ ਮਤਲਬ ਕਿ ਠੀਕ ਹੈ ਵਿਰੋਧੀ ਕਮੈਂਟ ਦਾ ਕਦੇ ਵੀ ਉਹ ਨਹੀਂ ਕੀਤਾ ਕਿ ਉਹਨੂੰ ਹਿਡਨ ਕਰ ਦਿਓ, ਡਿਲੀਟ ਕਰ ਦਿਓ।
ਹੂੰ।
ਜਦੋਂ ਕੋਈ ਗਾਲ ਦੁੱਪੜ ਕਰਦਾ, ਗਲਤ ਸ਼ਬਦਾਵਲੀ ਵਰਤਦਾ, ਚੱਲ ਬਲੌਕ, ਠੀਕ ਹੈ ਨਾ ਜੀ।
ਜੀ। ਹੂੰ।
ਮਤਲਬ ਪਰ ਆਹ ਕੀ ਹੋਇਆ ਕਿ ਤੁਸੀਂ ਇੱਕ ਪਾਸੇ ਸਟੇਜ ਤੋਂ ਤੇ ਸਟੋਰੀਆਂ ਸ਼ੇਅਰ ਕਰਦੇ ਹੋ ਵੀ ਆਹ ਮਤਲਬ ਕਿ ਐਦਾਂ ਹੋ ਗਿਆ ਤੇ ਐਦਾਂ ਸਾਡੇ ਬੰਦਿਆਂ ਨੂੰ ਐ ਕਰਨਾ ਚਾਹੀਦਾ, ਉਹ ਕਰਨਾ ਚਾਹੀਦਾ, ਮੁੜ ਕੇ ਤੁਸੀਂ ਰੋਣ ਲੱਗ ਜਾਂਦੇ ਹੋ।
ਹੂੰ।
ਇਹ ਚੀਜ਼ ਨਹੀਂ ਫੱਬਦੀ। ਚਲੋ ਉਹ ਮੁੱਦਾ ਕੀ ਹੈ, ਦੇਖੋ ਪਹਿਲੀ ਗੱਲ ਹੈ ਕਿ ਮੈਂ ਇਤਿਹਾਸ ਦਾ ਕੋਈ ਗਿਆਤਾ ਨਹੀਂ ਆ।
ਜੀ। ਹੂੰ।
ਹਾਂ, ਸਾਡਾ ਕੰਮ ਖਬਰਾਂ ਵਾਲਾ ਹੈ, ਧਾਰਮਿਕ ਮਾਮਲਾ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਆ ਜਾਂਦਾ, ਰਾਏ ਵੰਡੀ ਜਾਂਦੀ ਹੈ, ਤੁਹਾਡੇ ਲਈ ਖਬਰ ਬਣ ਗਈ, ਮੇਰੇ ਲਈ ਖਬਰ ਬਣ ਗਈ, ਲੋਕਾਂ ਲਈ ਜਗਿਆਸਾ ਦਾ ਵਿਸ਼ਾ ਬਣ ਗਈ।
ਜੀ। ਹੂੰ। ਬਿਲਕੁਲ ਬਿਲਕੁਲ।
ਹੁਣ ਉਹਦੇ 'ਚ ਕੀ ਹੁੰਦਾ ਹੈ ਕਿ ਬੀਬੀ ਜੀ ਲਾਈਵ ਹੁੰਦੇ ਆ, ਲਾਈਵ ਹੋਣ ਤੱਕ, ਸਟਾਰਟ ਹੋਣ ਤੱਕ ਤਾਂ ਠੀਕ ਠਾਕ ਨੇ, ਪਰ ਲਾਈਵ ਹੋਣ ਤੋਂ ਬਾਅਦ ਉਹ ਥੋੜੇ ਭਾਵਨਾਤਮਕ ਤੌਰ ਤੇ ਕਮਜ਼ੋਰ ਹੋ ਜਾਂਦੇ ਆ।
ਹੂੰ। ਹੂੰ। ਜੀ।
ਉਹ ਤੇ ਇੱਥੋਂ ਤੱਕ ਕਹਿੰਦੇ ਮੇਰੀ ਬੱਚੀ ਕੁਝ ਦਿਨਾਂ ਦੀ ਆ, ਮੈਂ ਉਹਨਾਂ ਦੇ ਕੋਲ ਰਹਿ ਨਹੀਂ ਪਾਉਂਦੀ। ਬਾਈ ਸਾਹਿਬ ਮੈਂ ਗੱਲ ਦੱਸਦਾ ਸੁਖਮ ਸਾਹਿਬ, ਤੁਸੀਂ ਇੱਥੇ ਆ ਕੇ ਬੈਠੇ ਹੋ, ਮੈਂ ਇੱਥੇ ਆ ਕੇ ਬੈਠਾ, ਤਲਵਾਰ ਰੱਖ ਕੇ ਕੋਈ ਲੈ ਕੇ ਆਇਆ ਸੀ ਆਪਾਂ?
ਹੂੰ।
ਖੇਤਰ ਚੁਣਨਾ ਤੁਹਾਡਾ ਫੈਸਲਾ ਹੈ ਸਾਹਿਬ, ਖੇਤਰ ਦੀਆਂ ਦੁਸ਼ਵਾਰੀਆਂ ਤੁਹਾਡੇ ਫੈਸਲੇ ਨਾਲ ਜੁੜੀਆਂ ਹੁੰਦੀਆਂ ਨੇ ਸਾਹਿਬ।
ਜੀ ਜੀ। ਹੂੰ। ਜੀ।
ਸੋ ਇਸ ਵਾਸਤੇ ਮੇਰਾ ਇਹ ਮੰਨਣਾ ਹੈ ਕਿ ਜਦੋਂ ਤੁਸੀਂ ਕਿਸੇ, ਚਾਹੇ ਉਹ ਧਾਰਮਿਕ ਖੇਤਰ ਹੈ, ਚਾਹੇ ਕੋਈ ਅਦਰ ਪ੍ਰੋਫੈਸ਼ਨ ਹੈ, ਜਦ ਤੁਸੀਂ ਚੁਣ ਲਿਆ ਫਿਰ ਤੁਸੀਂ ਇਹ ਲਾਂਭੇ ਨਾ ਦਿਓ ਕਿ ਜੀ ਮੈਨੂੰ ਹੁਣ ਮੈਂ ਕੀ ਕਵਾਂ, ਮੈਂ ਤੇ ਆਪਦੇ ਬੇਟੇ ਨਾਲ ਸਿਰਫ ਇੱਕ ਦਿਨ ਬਿਤਾਉਣਾ।
ਹੂੰ। ਜੀ।
ਲਓ ਮੈਂ ਆਪਦੀ ਗੱਲ ਦੱਸਦਾ ਹੁਣ, ਪਰਸਨਲ ਗੱਲ ਦੱਸ ਦੇਣੀ ਚਾਹੀਦੀ ਹੈ।
ਹੂੰ ਹੂੰ। ਜੀ ਜੀ।
ਮੈਂ ਪਿਛਲੇ ਮਤਲਬ ਕਿ ਕਈ ਸਾਲਾਂ ਤੋਂ, ਆਪਦੇ ਕੈਰੀਅਰ ਦੇ ਕਈ ਸਾਲਾਂ ਤੋਂ ਸੁਖਮ ਸਾਹਿਬ ਇੱਕ ਦਿਨ ਤੋਂ ਵੱਧ ਨਹੀਂ ਹਫ਼ਤੇ 'ਚ ਬਿਤਾ ਸਕਦਾ।
ਹੂੰ। ਜੀ, ਕੰਮਕਾਰ ਵਾਲੇ ਬੰਦੇ ਕੋਲੇ ਮਸਾਂ ਹੀ ਐਤਵਾਰ ਇੱਕ ਦਿਨ ਬਚਦਾ ਹੈ।
ਇੱਕ ਦਿਨ, ਉਹ ਵੀ ਇੱਕ ਅੱਧਾ ਦਿਨ ਹੁੰਦਾ ਹੈ ਜੀ, ਅੱਧਾ ਦਿਨ ਮੈਂ ਆਪਦੀ ਫੈਮਿਲੀ ਨਾਲ ਬਿਤਾਉਣਾ।
ਹੂੰ।
ਤੇ ਕੀ ਮੈਂ ਇੱਥੇ ਆ ਕੇ ਹੁਣ ਰੋਈ ਜਾਵਾਂ ਮਲੋਟ ਸ਼ਹਿਰ 'ਚ?
ਹੂੰ।
ਯਾਰ ਅਗਲਾ ਕਹਿਣਗੇ ਇੱਕ ਤਰੀਕ ਨੂੰ ਘੰਟੀ ਵੀ ਤੇਰੀ ਵੱਜਦੀ ਆ ਕਿ ਗੁਆਂਢੀਆਂ ਨੂੰ ਪੈਸੇ ਆਉਂਦੇ ਆ।
ਜੀ ਜੀ, ਬਿਲਕੁਲ ਬਿਲਕੁਲ। ਹੂੰ।
ਮਤਲਬ ਇਹ ਆ ਕਿ ਜਦੋਂ ਤੁਸੀਂ ਕਿਸੇ ਖੇਤਰ ਨੂੰ ਚੁਣਦੇ ਆ, ਉਸ ਖੇਤਰ ਦੀਆਂ ਦੁਸ਼ਵਾਰੀਆਂ ਮੁਸ਼ਕਲਾਂ ਨੂੰ ਪਹਿਲਾਂ ਹੀ ਭਾਂਪ ਲਓ, ਠੀਕ ਹੈ ਨਾ, ਪਹਿਲਾਂ ਹੀ ਭਾਂਪ ਲਓ।
ਜੀ ਜੀ, ਤਿਆਰ ਰਹੋ ਉਹਦੇ ਵਾਸਤੇ। ਹੂੰ।
ਤੇ ਜਦ ਅਸੀਂ ਉਸ ਖੇਤਰ 'ਚ ਅੱਗੇ ਵੱਧ ਕੇ ਉੱਥੋਂ ਆਪਣੀ ਰੋਜ਼ੀ ਰੋਟੀ ਚਲਾਉਣ ਲੱਗ ਪਏ, ਫਿਰ ਲਾਂਭੇ ਨਹੀਂ ਹੁੰਦੇ।
ਹੂੰ।
ਤੇ ਜੇ ਤੁਹਾਨੂੰ ਜ਼ਿਆਦਾ ਲੱਗਦਾ ਤੇ ਹੱਥ ਜੋੜ ਕੇ ਲਾਂਭੇ ਹੋ ਜਾਓ।
ਜੀ।
ਮਤਲਬ ਕਿ ਇਹਨਾਂ ਚੀਜ਼ਾਂ ਤੇ ਕੁਝ ਮੈਨੂੰ ਅਟਪਟਾ ਜਿਹਾ ਲੱਗਾ। ਬਾਕੀ ਹੁਣ ਵਿਵਾਦ ਤੇ ਆ ਜਾਈਏ ਸਰ।
ਹੂੰ।
ਵਿਵਾਦ ਇਸ ਗੱਲੋਂ ਹੋਇਆ ਕਿ ਬੀਬੀ ਦਲੇਰ ਕੌਰ ਜੀ ਹੈ ਜਿਹੜੇ, ਉਹ ਕਿਸੇ ਥਾਂ ਤੇ ਗਏ ਪ੍ਰਚਾਰ ਕਰਨ।
ਜੀ।
ਅੱਜ ਕੱਲ੍ਹ ਤੁਹਾਨੂੰ ਪਤਾ ਨਾ ਕਿ ਸਾਹਿਬਜ਼ਾਦਿਆਂ ਦਾ ਤੇ ਨਾਲ ਬਾਬਾ ਜੀਵਨ ਸਿੰਘ ਜੀ ਦਾ ਇਹ ਪ੍ਰਸੰਗ ਚੱਲੀ ਜਾਂਦਾ ਹੈ ਨਾ ਇਹਨਾਂ ਦਿਨਾਂ 'ਚ।
ਹੂੰ। ਹਾਂਜੀ। ਹੂੰ। ਜੀ ਜੀ।
ਉਹ ਕਿਤੇ ਵੱਡੇ ਸਾਹਿਬਜ਼ਾਦਿਆਂ ਦਾ ਪ੍ਰਸੰਗ ਸੀ ਤੇ ਨਾਲ ਬਾਬਾ ਜੀਵਨ ਸਿੰਘ ਜੀ ਦਾ।
ਹੂੰ।
ਇਹ ਉੱਥੇ ਬੋਲੇ ਨੇ ਜਿੱਥੋਂ ਵਿਵਾਦ ਸ਼ੁਰੂ ਹੋਇਆ। ਜਿੰਨੀ ਕੁ ਮੈਂ ਗੱਲ ਸਮਝੀ ਹੈ ਕਿ ਇਹਨਾਂ ਨੇ ਜਦੋਂ ਗੁਰੂ ਸਾਹਿਬ ਚਮਕੌਰ ਦੀ ਗੜ੍ਹੀ ਚੋਂ ਪ੍ਰਸਥਾਨ ਕਰਦੇ ਨੇ ਵੀ ਕਲਗੀ ਤੋੜਾ ਜਿਹੜਾ ਸੀਗਾ ਉਹ ਸੌਂਪਿਆ ਸੰਗਤ ਸਿੰਘ ਜੀ ਨੂੰ,
ਹੂੰ। ਹੂੰ।
ਤਾਂ ਉੱਥੇ ਕੁਝ ਵਿਰੋਧ ਇਸ ਕਿਸਮ ਦਾ ਹੋਇਆ ਕਿ ਉੱਠ ਕੇ ਕਿਹਾ ਗਿਆ ਕਿ ਬਾਬਾ ਜੀਵਨ ਸਿੰਘ ਦਾ ਵੀ ਮਤਲਬ ਕਿ ਇਤਿਹਾਸ ਦੇ ਵਿੱਚ ਜ਼ਿਕਰ ਹੈ, ਤੁਸੀਂ ਉਹ ਵੀ ਕੋਟ ਕਰੋ।
ਹੂੰ।
ਤਾਂ ਉੱਥੇ ਕੋਈ ਹੋਰ ਵਿਰਾਜਮਾਨ ਸਨ, ਕੋਈ ਸਿਆਣੇ ਪੁਰਸ਼, ਧਾਰਮਿਕ ਪੁਰਸ਼, ਉਹਨਾਂ ਨੇ ਕਿਹਾ ਕਿ ਤੁਸੀਂ ਆਪਣੀ ਜਿਹੜੀ ਇਹ ਕਥਾ ਹੈ ਉਸ ਨੂੰ ਅੱਗੇ ਜਾਰੀ ਰੱਖੋ ਇੱਦਾਂ ਹੀ।
ਜੀ।
ਮਤਲਬ ਕਿ ਆਹ ਗੱਲ ਹੋਈ ਆ। ਹੁਣ ਬੀਬੀ ਕਹਿੰਦੀ ਆ ਕਿ ਉੱਥੇ ਗੁੰਡੇ ਇਕੱਠੇ ਹੋਏ ਸਨ, ਬਦਤਮੀਜ਼ੀ ਕੀਤੀ ਆ ਜੀ, ਅਸੀਂ ਸਟੇਜ ਨਹੀਂ ਲਾਵਾਂਗੇ, ਅਸੀਂ ਪ੍ਰਚਾਰ ਨਹੀਂ ਕਰਾਂਗੇ।
ਹੂੰ।
ਬਾਈ ਦੇਖੋ, ਬਦਤਮੀਜ਼ੀ ਜੇ ਕਿਸੇ ਨੇ ਕੀਤੀ, ਕਿਉਂਕਿ ਜਾਂ ਤਾਂ ਹੁਣ ਪੂਰੀ ਵੀਡੀਓ ਆਪਣੇ ਕੋਲ ਹੋਵੇ ਵੀ ਉਹ ਸਾਰਾ ਜਦੋਂ ਪ੍ਰਕਰਨ ਵਾਪਰਿਆ 15 ਮਿੰਟ ਦਾ ਹੈ, 10 ਮਿੰਟ ਦਾ ਹੈ, 5 ਮਿੰਟ ਦਾ ਹੈ, ਸਾਰਾ ਕੁਝ ਆ ਜਾਏ ਤਾਂ ਆਪਾਂ ਕਹਿ ਸਕਦੇ ਹਾਂ ਜੱਜਮੈਂਟਲ ਹੋ ਕੇ।
ਜੀ ਜੀ। ਹੂੰ। ਜੀ।
ਪਰ ਜੇ ਕੁਝ ਇਸ ਤਰ੍ਹਾਂ ਦਾ ਹੋਇਆ ਉਹ ਗਲਤ ਹੈ, ਉਸ ਨੂੰ ਆਪਾਂ ਵੀ ਗਲਤ ਕਵਾਂਗੇ।
ਹੂੰ।
ਪਰ ਜੇ ਇਤਿਹਾਸ ਦੇ ਪਰਪੇਖ ਚੋਂ ਹੈ ਤਾਂ ਫਿਰ ਇੱਕ ਮੈਂ ਹੋਰ ਵੀਡੀਓ, ਕਿਉਂਕਿ ਫਿਰ ਆਪਾਂ ਨੂੰ ਜਦੋਂ ਹੁੰਦਾ ਨਾ ਕਿ ਠੀਕ ਆ ਆਪਣਾ ਖੇਤਰ ਨਹੀਂ ਹੈ, ਪਰ ਖਬਰ ਜਦੋਂ ਹੈ ਸਾਡੀ ਤਾਂ ਫਿਰ ਅਸੀਂ ਉਹਦੇ ਤੇ ਅੱਗੇ ਵਧਦੇ ਹਾਂ।
ਹੂੰ। ਬਿਲਕੁਲ।
ਮੈਂ ਇੱਕ ਭਾਈ ਸਾਹਿਬ ਨੇ ਮੀਆਂ ਵਿੰਡ ਜੀ, ਪੂਰਾ ਨਾਮ ਮੈਂ ਗੁਸਤਾਖੀ ਸਹਿਤ ਲੈਣ ਦਾ ਯਤਨ ਕਰਦਾ, ਜੇ ਗਲਤ ਹੋਇਆ ਤਾਂ ਫਿਰ ਕਰੈਕਟ ਕਰ ਲੈਣਾ, ਸ਼ਾਇਦ ਲਵਪ੍ਰੀਤ ਸਿੰਘ ਜੀ ਮੀਆਂ ਵਿੰਡ, ਠੀਕ ਹੈ ਜੀ, ਨੌਜਵਾਨ ਪ੍ਰਚਾਰਕ ਨੇ, ਉਹ ਵੀ ਸਿੱਖ ਨੌਜਵਾਨ ਪ੍ਰਚਾਰਕ ਨੇ।
ਜੀ। ਜੀ। ਹੂੰ।
ਉਹਨਾਂ ਨੇ ਇੱਕ ਥਾਂ ਤੇ ਗੱਲ ਦੱਸੀ ਹੈ ਕਿ ਮੈਂ ਵੀ ਉੱਥੇ ਮੌਜੂਦ
ਹੂੰ।
ਸੀ ਵੀ ਸਿਰਫ ਤੇ ਸਿਰਫ ਜਿਹੜਾ ਮਾਮਲਾ ਸੀਗਾ ਉਹ ਇਸ ਗੱਲ ਨੂੰ ਲੈ ਕੇ ਸੀ ਕਿ ਬਈ ਤੁਸੀਂ ਜਿਹੜਾ ਹਵਾਲਾ ਦੇ ਰਹੇ ਹੋ, ਸਰੋਤ ਦਾ ਹਵਾਲਾ ਦੇ ਰਹੇ ਹੋ, ਉਹਦੇ ਤੋਂ ਇਲਾਵਾ ਤੁਸੀਂ ਦੂਸਰੇ ਸਰੋਤ ਦਾ ਵੀ ਹਵਾਲਾ ਦਿਓ।
ਹੂੰ।
ਕਿਉਂ? ਕਿਉਂਕਿ ਜਿਹੜਾ ਤੁਸੀਂ ਹਵਾਲਾ ਦੇ ਰਹੇ ਹੋ ਉਹ 19ਵੀਂ ਸਦੀ ਦੇ ਕਵੀ ਸੰਤੋਖ ਸਿੰਘ ਚੂੜਾਮਣੀ ਸ਼ਾਇਦ ਉਹਨਾਂ ਦਾ, ਤੇ ਜਿਹੜਾ ਉਹ ਕਹਿ ਰਹੇ ਨੇ ਕਿ ਕਲਗੀ ਤੋੜਾ ਬਾਬਾ ਜੀਵਨ ਸਿੰਘ ਜੀ ਨੂੰ ਬਖਸ਼ਿਆ ਗਿਆ, ਉਹ ਗੁਰੂ ਸਾਹਿਬ ਦੇ ਸਮਕਾਲੀ ਨੇ ਸ਼ਾਇਦ ਭਾਈ ਕੰਕਣ ਜੀ।
ਜੀ। ਹੂੰ। ਹੂੰ।
ਹੁਣ ਇਹ ਮਾਮਲਾ ਤੇ ਇਤਿਹਾਸ ਦਾ ਹੋ ਗਿਆ, ਪਰ ਗੱਲ ਇਹ ਆ ਕਿ ਇਹਦੇ ਵਿੱਚ ਇਹ ਚੀਜ਼ ਹੋਈ ਕਿ ਬੀਬੀ ਦਲੇਰ ਕੌਰ ਜੀ, ਨਾਮ ਉਹਨਾਂ ਦਾ ਦਲੇਰ ਕੌਰ ਆ, ਪਰ ਭਾਵਨਾਤਮਕ ਤੌਰ ਤੇ ਉਹ ਥੋੜੇ ਜਿਹੇ ਕਮਜ਼ੋਰ ਹੋਏ, ਗੁੱਸੇ 'ਚ ਤਲਖੀ 'ਚ ਬੋਲੇ।
ਜੀ। ਹੂੰ। ਹੂੰ।
ਫਿਰ ਇੱਕ ਮੈਂ ਵੀਡੀਓ ਫਿਰ ਜਦੋਂ ਹੁਣ ਖਬਰ ਨੂੰ ਜਾਈਏ ਨਾ, ਤੁਹਾਨੂੰ ਪਤਾ ਐਲਗੋਰਿਦਮ ਵੀ ਚੱਕ ਲੈਂਦਾ ਤੇ ਕੋਈ ਚੀਜ਼ਾਂ ਮਿਲ ਜਾਂਦੀਆਂ ਨੇ।
ਜੀ ਜੀ, ਚੈੱਕ ਲੈ। ਹੂੰ।
ਫਿਰ ਇੱਕ ਵੀਡੀਓ ਮੈਨੂੰ ਬੀਬੀ ਜੀ ਦੀ ਹੋਰ ਦਿਖਾਈ ਦਿੱਤੀ, ਉੱਥੇ ਦਲੇਰ ਕੌਰ ਜੀ ਦੇ ਨਾਲ ਕੁਝ ਸਿੰਘ ਖੜੇ ਨੇ ਤੇ ਉਹਨਾਂ ਦਾ ਵਿਚਾਰ ਮੰਥਨ ਹੋਇਆ, ਉਸ ਤੋਂ ਬਾਅਦ ਉਹ ਵੀਡੀਓ ਬਣਿਆ।
ਹੂੰ।
ਤਾਂ 13-13 ਕੋਈ ਜਥੇਬੰਦੀ ਹੈ ਤੇ ਬੀਬੀ ਜੀ ਉੱਥੇ ਕਹਿ ਰਹੇ ਕਿ ਇਹ ਤੇ ਮੇਰੀ ਮਿਸ ਅੰਡਰਸਟੈਂਡਿੰਗ ਸੀਗੀ ਕਿ ਮੈਂ ਇਹਨਾਂ ਦਾ ਨਾਮ ਲੈਤਾ, ਉਹ ਸ਼ਖਸ ਕੋਈ ਹੋਰ ਹੈ, ਯਾਨੀ ਪਹਿਲਾਂ ਬੀਬੀ ਨੇ ਨਾਮ ਲੈਤਾ ਤਾਂ ਉਸ ਜਥੇਬੰਦੀ ਨੇ ਸ਼ਾਇਦ ਇਹਨਾਂ ਕੋਲ ਪਹੁੰਚ ਕਰਕੇ ਕਲੀਅਰ ਕੀਤਾ ਕਿ ਨਹੀਂ ਵੀ ਤੁਸੀਂ ਦੱਸੋ ਅਸੀਂ ਕੀ ਕਿਹਾ।
ਜੀ ਜੀ। ਹੂੰ। ਜੀ।
ਤਾਂ ਮਤਲਬ ਕਿ ਆਯੋਜਕਾਂ ਬਾਰੇ ਵੀ ਬੀਬੀ ਨੇ ਕਿਹਾ ਕਿ ਨਹੀਂ ਉਹਨਾਂ ਦਾ ਕੋਈ ਦੋਸ਼ ਨਹੀਂ ਹੈ।
ਹੂੰ।
ਤਾਂ ਫਿਰ ਜਿਨ੍ਹਾਂ ਨੇ ਉਹ ਕੀਤਾ, ਜੇ ਤਾਂ ਇਤਿਹਾਸ ਦੇ ਪੱਖ ਤੋਂ ਹੈ ਤਾਂ ਮੇਰੇ ਖਿਆਲ ਦੇ ਨਾਲ ਉੱਥੇ ਕੋਈ ਵੱਡੀ ਗੱਲ ਹੋਣੀ ਨਹੀਂ ਚਾਹੀਦੀ ਕਿ ਇੱਕ ਪ੍ਰਚਾਰਕ ਦੇ ਤੌਰ ਤੇ ਤੁਸੀਂ ਕਹਿ ਸਕਦੇ ਹੋ ਕਿ ਹਾਂ ਜੀ ਮੈਂ ਉਸ ਚੀਜ਼ ਨੂੰ, ਉਸ ਸਰੋਤ ਨੂੰ ਨਹੀਂ ਪੜ੍ਹਿਆ, ਅਗਾਂਹ ਤੋਂ ਆਪਾਂ ਉਹਦੇ ਤੇ ਕੋਈ ਕਲੀਅਰ ਕਰ ਸਕਦੇ ਹਾਂ।
ਹੂੰ। ਜੀ। ਹੂੰ, ਬਿਲਕੁਲ। ਹੂੰ। ਜੀ।
ਤੇ ਜੇ ਪੜ੍ਹਿਆ ਤੇ ਆਪਾਂ ਕਹਿ ਸਕਦੇ ਹਾਂ ਬਈ ਮੰਨ ਲਓ ਹੁਣ ਆਪਾਂ ਖਬਰ ਦਿੰਨੇ, ਕਈ ਵਾਰ ਤੁਹਾਨੂੰ ਪਤਾ ਕਿ ਆਪਾਂ ਦੋਨੇ ਧਿਰਾਂ ਦੀ ਗੱਲ ਰੱਖ ਦਿੰਨੇ ਆ, ਵਰਸ਼ਨ ਉਹਨਾਂ ਦਾ ਵੀ ਉਹਨਾਂ ਦਾ, ਤਾਂ ਹਾਂਜੀ ਆਡੀਅੰਸ ਕੋਲ ਰੱਖ ਦਿੰਨੇ ਕਿ ਬਈ ਹੁਣ ਸਾਨੂੰ ਨਹੀਂ ਪਤਾ ਕੌਣ ਸੱਚਾ ਕੌਣ ਝੂਠਾ, ਉਹ ਆਹ ਕਹਿ ਰਿਹਾ ਉਹ ਆਹ ਕਹਿ ਰਿਹਾ।
ਹੂੰ। ਜੀ। ਜੱਜਮੈਂਟਲ ਨਾ ਹੋ ਕੇ ਗੱਲ ਹੋ ਜਾਂਦੀ। ਹੂੰ। ਜੀ ਜੀ ਜੀ।
ਕਈ ਵਾਰ ਆਪਣੇ ਕੋਲ ਕੰਟਰਾਡਿਕਸ਼ਨ ਹੁੰਦੀ ਹੈ ਜਾਣਕਾਰੀ ਦੀ ਕਿ ਇਹ ਇੱਕ ਥਾਂ ਤੋਂ ਆ ਰਹੀ ਹੈ, ਇੱਕ ਥਾਂ ਤੋਂ ਆ ਰਹੀ ਹੈ, ਅਸੀਂ ਫਿਰ ਦੋਨੇ ਕੋਟ ਕਰ ਦਿੰਨੇ ਆ ਜੀ।
ਹੂੰ। ਜੀ ਜੀ।
ਤਾਂ ਮਤਲਬ ਕਿ ਮੇਰੇ ਖਿਆਲ ਦੇ ਨਾਲ ਇਹ ਮਾਮਲਾ ਐਡਾ ਵੱਡਾ ਵਧਣਾ ਨਹੀਂ ਚਾਹੀਦਾ। ਪਰ ਮੈਨੂੰ ਕਦੇ ਕਦੇ ਨਾ ਸੁਖਮ ਸਾਹਿਬ ਵਿਅਕਤੀਗਤ ਤੌਰ ਤੇ ਮਹਿਸੂਸ ਹੁੰਦਾ ਹੈ ਕਿ ਸਿੱਖ ਧਰਮ ਆਧੁਨਿਕ ਧਰਮ ਤੇ ਇਸ ਵੇਲੇ ਇੱਕ ਆਧੁਨਿਕ ਯੁੱਗ ਦੇ ਵਿੱਚ ਕਿਹੜੇ ਕਿਹੜੇ ਰੌਸ਼ਨ ਦਿਮਾਗ ਰੱਖਦਾ ਹੈ।
ਹੂੰ
ਪਰ ਤੁਸੀਂ ਕੈਲੰਡਰ ਦਾ ਦੇਖ ਲਓ ਤੇ ਇਤਿਹਾਸ ਦਾ ਦੇਖ ਲਓ, ਦੋਨਾਂ ਹੀ ਮਾਮਲੇ 'ਚ ਕਿ ਜਿਸ ਕੌਮ ਨੇ ਏਡੇ ਏਡੇ ਰੌਸ਼ਨ ਦਿਮਾਗ ਪੈਦਾ ਕੀਤੇ ਨੇ, ਫਾਈਬਰ ਦੇ ਵਿੱਚ ਤੁਸੀਂ ਆਪਟੀਕਲ ਫਾਈਬਰ ਦੇ ਵਿੱਚ ਦੇਖ ਲਓ ਕਪਾਨੀ ਸਾਹਿਬ, ਅਪੋਲੋ ਟਾਇਰ ਵਾਲੇ ਤੁਸੀਂ ਦੇਖ ਲਓ, ਇਹ ਮਤਲਬ ਕਿ ਐਡੇ ਐਡੇ ਅੰਪਾਇਰ ਖੜਾ ਕਰ ਗਿਆ, ਐਡੀਆਂ ਐਡੀਆਂ, ਮਤਲਬ ਕਿ ਜੇ ਤੁਸੀਂ ਦੇਖੋ ਕਿ ਮੈਂ ਪਿੱਛੇ ਜੇ ਵੀਡੀਓ ਇੱਕ ਸਰਦਾਰ ਸਾਹਿਬ ਤੇ ਕੀਤਾ ਸੀਗਾ, ਸ਼ਾਇਦ ਮੇਰੇ ਖਿਆਲ ਦੇ ਨਾਲ 1000 ਤੋਂ ਵੀ ਜ਼ਿਆਦਾ ਪੇਟੈਂਟ ਨੇ ਉਹਨਾਂ ਦੇ।
ਹੂੰ ਜੀ ਜੀ ਬਿਲਕੁਲ ਬਿਲਕੁਲ। ਹੂੰ ਹਾਂਜੀ ਹਾਂਜੀ ਬਿਲਕੁਲ।
ਠੀਕ ਹੈ ਨਾ ਜੀ? ਤਾਂ ਮਤਲਬ ਕਿ ਯਾਰ ਸਾਨੂੰ ਇਹ ਚੀਜ਼ਾਂ ਜਿਹੜੀਆਂ ਉਹ ਅੱਜ ਦੇ ਦੌਰ 'ਚ ਦੇਖਣੀਆਂ ਚਾਹੀਦੀਆਂ ਕਿ ਭਾਈ ਕਿਤੇ ਨਾ ਕਿਤੇ ਉਹ ਸਹਿਮਤੀ ਬਣ ਜਾਵੇ ਜਾਂ ਇਤਿਹਾਸ ਤੇ ਜਿਹੜੇ ਵਿਵਾਦ ਉਹ ਖਤਮ ਹੋ ਜਾਣ, ਕਿਉਂਕਿ ਵਖਰੇਵੇਂ ਤਾਂ ਹੈ, ਪਰ ਇਸ ਦੌਰ ਦੇ ਵਿੱਚ ਭਾਈ ਜਿੰਨੇ ਕੁ ਤੁਹਾਡੇ ਕੋਲ ਸਰੋਤ ਆ ਤਾਂ ਉਹਨਾਂ ਤੇ ਕੰਮ ਕੀਤਾ ਜਾਵੇ।
ਹੂੰ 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 ਜੀ।
ਪਰ ਗੱਲ ਇਹ ਆ ਕਿ ਜਦੋਂ ਇਹ ਸਿਰ ਜੋੜਨ ਬੈਠਦੇ ਆ, ਰੌਲਾ ਇੱਕ ਹੋ ਰਿਹਾ ਨਾ, ਉਹ ਸਿਰ ਜੋੜਨ ਦੀ ਥਾਂ ਤੇ ਸਿਰ ਤੋੜਨ ਲੱਗ ਪੈਂਦੇ ਨੇ।
ਹੂੰ ਤੋੜਨ ਲੱਗ ਜਾਂਦੇ, ਬਿਲਕੁਲ, ਇੱਕ ਦੂਸਰੇ ਦੇ ਵਿਰੋਧ ਬਸ ਜਲਦੀ ਜਲਦੀ।
ਇਹ ਵੀ ਇੱਕ ਪਹਿਲੂ ਹੈਗਾ। ਚਲੋ ਆਪਾਂ ਤੇ ਹੁਣ ਅਪੀਲ ਹੀ ਕਰ ਸਕਦੇ ਕਿ ਇਹਨਾਂ ਚੀਜ਼ਾਂ ਤੇ ਕੰਮ ਹੋਣਾ ਚਾਹੀਦਾ।